ਚੱਲ ਚੰਗਾ ਭੈਣੇ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਚੱਲ ਠੀਕ ਆ ਵੀਰੇ, ਆਂਦਾ ਜਾਂਦਾ ਰਿਹਾ ਕਰ, ਤੂੰ ਬਹੁਤ ਗਾਇਬ ਪਾ ਦਿੰਦਾ ਹੈ।
ਹੂੰ।
ਉਹ ਬਸ ਕੀ ਕਰੀਏ, ਕੰਮਾਂ ਕਾਰਾਂ 'ਚ ਬਿਜੀ ਰਹੀਦਾ ਆ।
ਆਂਦਾ ਹੀ ਨਹੀਂ ਹੈਗਾ।
ਮੈਨੂੰ ਸਕੈਨਰ ਦੇ ਆਪਣਾ।
ਨਹੀਂ ਵੀਰੇ, ਬਸ ਤੂੰ ਸੰਧਾਰਾ ਦੇ ਚੱਲਿਆ, ਬਹੁਤ ਆ।
ਉਹ ਸੰਧਾਰਾ ਆਪਣੀ ਜਗ੍ਹਾ।
ਨਹੀਂ ਨਹੀਂ ਵੀਰੇ, ਨਹੀਂ ਨਹੀਂ, ਬਸ ਬ- ਲੋੜ ਨਹੀਂ ਗੀ ਹੋਰ ਕਿਸੇ ਚੀਜ਼ ਦੀ।
ਆ ਸਕੈਨਰ ਆ ਤੇਰਾ ਹੀ ਆ, ਲੈ ਫੜਾ ਸਕੈਨਰ ਦੇ।
ਸਕੈਨ ਕਰਾ ਲਾ।
रुको जरा, सबर करो।
ਚੱਲ ਭਾਣਜੇ, ਉਹ ਭਾਣਜੇ ਕਿੱਥੇ ਗਏ? ਆਜੋ ਪੁੱਤ। ਉਹ ਬੱਲੇ ਆ ਮੇਰੇ ਸ਼ੇਰ, ਲਿਆ ਕੱਢੋ ਆਪਣਾ ਆਪਣੇ ਸਕੈਨਰ।
ਮਾਮਾ, ਪੰਜ ਪੰਜ ਸੌ ਤੋਂ ਵੱਧ ਨਾ ਪਾਈ।
ਨਹੀਂ ਨਹੀਂ, ਏਦਾਂ ਨਹੀਂ ਲੈਣੇ ਹੈਗੇ ਪੈਸੇ, ਪਤਾ ਲੱਗਦਾ ਪਿਆ ਪਾਗਲ ਜਿਹਾ ਨਾ ਹੁਣ ਤਾਂ।
ਉਹ ਨਹੀਂ ਨਹੀਂ। ਉਹ ਕੋਈ ਨਹੀਂ ਭੈਣੇ, ਫੇਰ ਕੀ ਹੋ ਗਿਆ? ਲੈ ਦੱਸ।
ਨਹੀਂ ਨਹੀਂ ਵੀਰੇ, ਇਹ ਤਾਂ ਉਹੀ ਮੰਗਦੇ ਰਹਿੰਦੇ ਨੇ, ਨਹੀਂ
ਕਹਿੰਦੇ ਵੱਧ ਨਾ ਪਾਈ।
ਉਹ ਕੋਈ ਨਹੀਂ, ਲੈ ਕਮਾਉਣੇ ਕਾਹਦੀ ਖਾਤਰ ਆ।
ਲੈਣੇ ਹੈਗੇ ਪੈਸੇ।
ਚੱਲ ਚੰਗਾ ਭੈਣੇ, ਚੰਗਾ ਭਾਣਜੇ।
ਹੂੰ।
ਚੱਲ ਆਉਂਦੇ ਜਾਂਦੇ ਰਿਹਾ ਕਰੋ।
ਆਹੋ, ਆਉਣ ਜੋਗੇ ਛੱਡੇ ਨਹੀਂ ਤੁਸੀਂ।
ਵਿਚਾਰੇ ਦਾ।
ਤੁਹਾਨੂੰ ਅਕਲ ਨਹੀਂ ਆਉਂਦੀ ਹੈਗੀ, ਪੰਜ ਪੰਜ ਸੌ ਰੁਪਏ ਮੰਗਦੇ ਪਏ ਹੋ।
ਸੌ ਚ ਇੱਕ ਵਾਰੀ ਤਾਂ ਆਉਂਦਾ ਉਹ। ਇੰਨਾ ਤਾਂ ਇਹਦਾ ਟੈਕਸੀ ਬਣਦਾ।
ਉਹ ਜਵਾਕ ਤਾਂ ਚੰਦਰੇ ਹੀ ਨੇ ਅੱਜ ਕੱਲ।
ਹੂੰ।
ਅਸੀਂ ਤਾਂ ਇੰਨੇ ਭੋਲੇ ਹੁੰਦੇ ਸੀ, ਸਾਨੂੰ ਤਾਂ ਗੱਲ ਹੀ ਨਹੀਂ ਸੀ ਔੜਦੀ।
ਸਹੀ ਗੱਲ ਆ।
ਆਨਲਾਈਨ ਜ਼ਮਾਨਾ ਆ ਗਿਆ।
ਹੂੰ।
ਅੱਗੇ ਕੈਸ਼ ਪੈਸੇ ਹੁੰਦੇ ਸੀਗੇ, ਦੋ ਸੌ ਦੇਣਾ ਘਟਾ ਕੇ ਮਾਂ ਕਹਿੰਦੀ ਸੀ ਸੌ ਕਰ ਦੇ। ਹੁਣ ਤਾਂ ਜਿਹੜੇ ਪੈ ਗਏ ਪੈ ਗਏ, ਹੁਣ ਤਾਂ ਨਹੀਂ ਮੁੜਦੇ।
ਆਉਣ ਵਾਲਾ ਟਾਈਮ ਹੁਣ ਸੰਧਾਰੇ ਦਾ ਵੀ ਆਨਲਾਈਨ ਹੀ ਹੋਣਾ ਹੁਣ।